ਲੈ ਵੀ ਮਿੱਤਰਾ, ਲੋਨ ਤੇਰਾ ਹੋ ਗਿਆ ਪਾਸ।
ਠੀਕ ਹੈ ਜੀ।
ਦੋ ਬੱਕਰੀਆਂ ਦਾ ਹੋ ਗਿਆ ਪਾਸ।
ਠੀਕ ਹੈ ਜੀ।
ਠੀਕ ਆ, ਖਿੱਚ ਖਚਾ ਕੇ ਕੀਤਾ ਕੰਮ, ਤੇਰਾ ਕੇਸ ਅੜਿਆ ਹੀ ਸੀਗਾ।
ਠੀਕ ਹੈ ਜੀ।
ਖਿੱਚ ਖਚਾ ਕੇ ਕੀਤਾ।
ਮਿਹਰਬਾਨੀ ਬਾਈ।
ਠੀਕ ਆ ਨਾ? ਤੇ ਰੱਬ ਤੇਰੀ ਕਮਾਈ ਚ ਪਾਵੇ ਬਰਕਤ।
ਠੀਕ ਆ ਬਾਈ।
ਤੇ ਆਪਾਂ ਮਿਲਦੇ ਆਂ ਹੁਣ, ਆਉਂਗਾ ਮੈਂ ਫੇਰ ਕੱਲ੍ਹ ਨੂੰ ਆਉਂਗਾ ਤੇਰਾ 15 ਕੁ ਦਿਨਾਂ ਨੂੰ, ਕੱਲ੍ਹ ਨੂੰ ਨਹੀਂ, 15 ਦਿਨਾਂ ਨੂੰ ਆਵਾਂਗੇ।
ਠੀਕ ਹੈ ਜੀ।
ਤੇ ਤੇਰਾ ਸਬਸਿਡੀ ਵਾਲਾ ਫਾਰਮ ਭਰਾਂਗੇ।
ਠੀਕ ਆ ਬਾਈ।
ਠੀਕ ਆ ਬਾਈ।
ਠੀਕ ਹੈ ਜੀ।
ਹਾਂ।
ਤੇ ਚਾਹ ਪੀ ਜਾਂਦੇ ਜੀ?
ਨਾ ਨਾ, ਬਸ ਧੰਨਵਾਦ, ਠੀਕ ਆ।
ਠੀਕ ਆ ਬਾਈ, ਮਿਹਰਬਾਨੀ।
ਹਾਂ ਵੀ ਕਿਵੇਂ ਆ? ਕਰੀ ਜਾਨਾ ਸਫਾਈਆਂ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਕਰੀ ਜਾਨਾ ਸਫਾਈਆਂ?
ਹਾਂਜੀ ਬਾਈ ਜੀ।
ਲਿਆ ਕਰ, ਕੱਢ ਤੇਰੀਆਂ ਬੱਕਰੀਆਂ ਬਾਹਰ ਤੇ ਕਰਗੇ ਫੋਟੋ ਤੇ ਭਰਗੇ ਤੇਰਾ ਸਬਸਿਡੀ ਵਾਲਾ ਫਾਰਮ।
ਉਹ ਨਾ ਬਾਈ ਜੀ, ਗੱਲ ਇਉਂ ਹੋਈ।
ਹਾਂ।
ਮੇਰੇ ਆਇਆ ਸੀ ਮਾਮੇ ਦਾ ਮੁੰਡਾ।
ਅੱਛਾ।
ਬਾਹਰਲੇ ਮੁਲਕੋਂ।
ਹਾਂ।
ਉੱਤੋਂ ਤੁਹਾਨੂੰ ਪਤਾ ਠੰਡ ਆ ਗਈ।
ਹਾਂ।
ਇੱਕ ਤਾਂ ਉਹ ਲੈ ਗਿਆ ਜੀ, ਕਹਿੰਦਾ ਅਚਾਰ ਚੂਰ ਪਾ ਲਾਂਗੇ।
ਅੱਛਾ।
ਫਿਰ ਇੱਕ ਰਹਿ ਗਈ ਸੀ ਜੀ।
ਹਾਂ।
ਉਹ ਅਸੀਂ ਯਾਰਾਂ ਬੇਲੀਆਂ ਨੇ ਰਲੇ ਮਿਲਿਆਂ ਨੇ ਵੱਢ ਕੇ ਉਹ ਅਸੀਂ ਆਪ ਖਾ ਲਈ ਜੀ।
ਅੱਛਾ।
ਹੁਣ ਮੇਰੇ ਕੋਲੇ ਤਾਂ ਆਹ ਕੱਟਿਆ ਬਚਿਆ ਜੀ।
ਹਾਂ।
ਜੇ ਇਹ ਤੇ ਹੁੰਦੀ ਐ ਸਬਸਿਡੀ ਤਾਂ ਕਰ ਦਿਓ।
ਜਿਹੜੀ ਗੱਲ ਆ ਉਹ ਤੇ ਆ।
ਫਿਰ ਮੇਰੇ ਕੋਲੇ ਉਦੋਂ ਬਾਅਦ ਮੀਂਗਣਾਂ ਰਹਿ ਗਈਆਂ ਜੀ ਬੱਕਰੀਆਂ ਦੀਆਂ, ਉਹ ਤੇ ਵੇਖ ਲਓ।
ਮੀਂਗਣਾ ਮੂੰਗਣਾ ਤੇ ਨਹੀਂ ਹੋਣਾਗਾ।
ਅੱਛਾ ਜੀ।
ਜੋ ਬੈਂਕ ਵਾਲੇ ਆ ਕੇ ਜਦੋਂ ਬਾਹ ਗਏ ਨਾ ਗੇਟ ਤੇ, ਉਹਨਾਂ ਮੂਹਰੇ ਨਾ ਮੀਂਗਣਾ ਹੀ ਆ ਘੋਲੀ।
ਅੱਛਾ ਜੀ।